ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਰੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੰਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, GL new ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ Khabar Te Nazar ਪ੍ਰੋਗਰਾਮ ਸਾਲ 2024 ਦੀ 22 ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਅੱਗੇ ਵਧਣ ਤੋਂ ਪਹਿਲਾਂ, ਖਬਰਾਂ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ Punjabi Radio USA ਦੇ 14 ਵਰ੍ਹੇ ਪੂਰੇ ਹੋਣ ਤੇ ਬਹੁਤ-ਬਹੁਤ ਮੁਬਾਰਕਾਂ। ਇਹਨਾਂ 14 ਵਰ੍ਹਿਆਂ ਦੇ ਦਰਮਿਆਨ ਤੁਹਾਡਾ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਹਿਯੋਗ Punjabi Radio USA ਨੂੰ ਮਿਲਿਆ। ਥੋੜ੍ਹੇ ਹੀ ਸਮੇਂ ਦੇ ਵਿੱਚ ਆਪਾਂ ਕਾਲਸ ਓਪਨ ਕਰਾਂਗੇ। ਤੁਸੀਂ ਆਪਣੇ ਸੁਨੇਹਿਆਂ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਸੁਨੇਹਿਆਂ ਦੇ ਜ਼ਰੀਏ ਸਾਡੇ ਤੱਕ ਵਧਾਈਆਂ ਪਹੁੰਚਾਈਆਂ ਨੇ। ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਇਸ ਦੇ ਲਈ Punjabi Radio USA ਹਮੇਸ਼ਾ ਤੁਹਾਡਾ ਧੰਨਵਾਦ ਕਰਦਾ ਹੈ। ਲੰਘੇ ਜਿਹੜੇ ਦਿਨਾਂ ਦੇ ਵਿੱਚ ਜਿੱਥੇ ਕਿਤੇ ਵੀ ਸਮਾਗਮ ਹੋਏ ਨੇ, ਚਾਹੇ ਉਹ ਸੱਭਿਆਚਾਰਕ ਸਮਾਗਮ ਹੋਏ, ਚਾਹੇ ਉਹ ਗੁਰੂ ਘਰਾਂ ਦੇ ਵਿੱਚ ਕੋਈ ਧਾਰਮਿਕ ਸਮਾਗਮ ਸੀਗੇ, ਉਹਨਾਂ ਦੇ ਵਿੱਚੋਂ ਬਹੁਤਿਆਂ ਸਮਾਗਮਾਂ ਦੇ ਵਿੱਚ Punjabi Radio USA ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਅਸੀਂ ਉਦੋਂ ਵੀ ਖਬਰਾਂ ਕੀਤੀਆਂ ਤੇ ਅੱਜ ਵੀ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਮੇਂ-ਸਮੇਂ ਤੇ, ਜਿਨ੍ਹਾਂ ਨੇ Punjabi Radio USA ਨੂੰ ਭਾਈਚਾਰੇ ਨੂੰ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੇ ਬਦਲੇ ਸਨਮਾਨਿਤ ਕੀਤਾ। ਔਰ ਇਹ ਜਿਹੜੇ 14 ਵਰ੍ਹੇ ਆ, ਇਹ ਤੁਹਾਡੇ ਸਹਿਯੋਗ ਤੋਂ ਬਿਨਾਂ, ਤੁਹਾਡੇ ਪਿਆਰ ਤੋਂ ਬਿਨਾਂ ਬਿਲਕੁਲ ਨਹੀਂ ਸੀ ਸਰ ਕੀਤੇ ਜਾ ਸਕਦੇ, ਬਿਲਕੁਲ ਨਹੀਂ ਸੀ ਪੂਰੇ ਕੀਤੇ ਜਾ ਸਕਦੇ। ਸੋ ਅੱਜ 15ਵੇਂ ਵਰ੍ਹੇ ਦੇ ਵਿੱਚ Punjabi Radio USA ਜਿਹੜਾ ਉਹ ਦਾਖਲ ਹੋ ਗਿਆ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਤੇ ਮਿੰਟੂ ਜੀ, ਤੁਹਾਨੂੰ ਇਸ ਸ਼ੁਭ ਦਿਹਾੜੇ ਤੇ, ਕਹਿ ਸਕਦਾ ਮੈਂ ਸ਼ੁਭ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੀ ਆਡੀਅੰਸ ਨੂੰ, ਸਾਰੇ ਪਰਿਵਾਰ ਨੂੰ ਜੀ ਵਧਾਈ, ਲੱਖ ਲੱਖ ਵਧਾਈ।
ਜੀ ਜੀ, ਤੇ ਖਬਰਾਂ ਦੀ ਸ਼ੁਰੂਆਤ ਕਰੀਏ ਮਿੰਟੂ ਜੀ ਆਪਾਂ ਸੁਪ੍ਰੀਮ ਕੋਰਟ ਦੇ ਫੈਸਲੇ ਤੋਂ। ਨੇਮ ਪਲੇਟ ਵਿਵਾਦ ਤੇ ਸੁਪ੍ਰੀਮ ਕੋਰਟ ਦਾ ਫੈਸਲਾ ਆ ਗਿਆ ਜੀ।
ਜੀ ਬਿਲਕੁਲ, ਸੁਪ੍ਰੀਮ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਸੀਗਾ ਕਿ ਦੁਕਾਨਾਂ ਦੇ ਅੱਗੇ ਨਾਮ ਲਿਖਣੇ ਜ਼ਰੂਰੀ ਹੈ, ਜਿਹੜੇ ਉਹ ਇਹਨਾਂ ਨੇ ਕਰਾਰ ਦਿੱਤੇ ਸੀਗੇ। ਯਾਨੀ ਯੋਗੀ ਦੇ ਰਾਜ ਦੇ ਵਿੱਚੋਂ ਇਹ ਕੰਮ ਚੱਲਿਆ, ਮੁਜ਼ੱਫਰਨਗਰ ਤੋਂ ਇਹ ਕੰਮ ਚੱਲਿਆ ਸੀਗਾ। ਦਰਅਸਲ ਵੈਸੇ ਉਹਦੇ ਤੋਂ ਵੀ ਪਹਿਲਾਂ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦੇਵਾਂ ਕਿ ਇੱਕ ਬਾਬਾ, ਬਾਬੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਹੁਣ ਪਤਾ ਨਹੀਂ ਬਾਬਾ ਕਿਹਦਾ ਲਾਗਾ ਤਾਗਾ ਰੱਖਦਾ ਆ, ਤੇ ਉਹਨੇ ਆਖਿਆ ਸੀਗਾ ਕਿ ਇਹ ਇਸ ਤਰ੍ਹਾਂ ਕੀਤਾ ਜਾਣਾ ਚਾਹੀਦਾ। ਤੇ ਕਮਾਲ ਦੀ ਗੱਲ ਹੈ ਪ੍ਰਵੀਨ ਜੀ ਕਿ ਜਿਸ ਸ਼ਖਸ ਨੂੰ, ਜਿਸ ਰਾਜਨੇਤਾ ਨੂੰ ਇਹ ਮੰਨਿਆ ਜਾਂਦਾ ਕਿ ਉਹ ਬੜਾ ਕਠੋਰ ਹੈ, ਸਖਤ ਹੈ, ਤੇ ਇੱਕ ਬਾਬੇ ਦੇ ਦਾਅਵੇ ਨਾਲ ਹੀ ਅਗਲੇ ਕੁਝ ਘੰਟਿਆਂ ਤੋਂ ਬਾਅਦ ਕਹਿ ਲਓ ਕਿ ਇਸ ਤਰ੍ਹਾਂ ਦੇ ਆਦੇਸ਼ ਆਉਂਦੇ ਆ। ਐਸਐਸਪੀ ਹੈ ਜਿਹੜਾ ਉਥੋਂ ਦਾ ਮੁਜ਼ੱਫਰਪੁਰ ਦਾ, ਤਾਂ ਮੁਜ਼ੱਫਰਨਗਰ ਹੈ ਸ਼ਾਇਦ ਤਾਂ ਉਹਨੇ ਮਤਲਬ ਕਿ ਸਭ ਤੋਂ ਪਹਿਲਾਂ ਇਹ ਕਿਹਾ ਸੀਗਾ ਕਿ ਬਈ ਜਿਹੜੇ ਰੂਟ ਤੇ ਦੁਕਾਨਦਾਰ ਆ ਉਹ ਦੁਕਾਨ ਦਾ ਨਾਂ ਸਪਸ਼ਟ ਅੱਖਰਾਂ 'ਚ ਲਿਖਣਗੇ।
ਜੀ ਜੀ,
ਉਸ ਤੋਂ ਬਾਅਦ ਫਿਰ ਜਦੋਂ ਸੋਸ਼ਲ ਮੀਡੀਆ ਤੇ ਫੈਲਿਆ, ਨਾਲ ਦੀ ਨਾਲ ਹੀ ਕਹਿ ਲਓ ਕਿ ਸਾਰੇ ਯੂਪੀ 'ਚ ਹੋ ਗਿਆ ਤੇ ਫਿਰ ਉਸ ਤੋਂ ਉਪਰੰਤ ਉੱਤਰਾਖੰਡ 'ਚ ਹੋ ਗਿਆ ਤੇ ਮੱਧ ਪ੍ਰਦੇਸ਼ 'ਚ ਹੋ ਗਿਆ। ਹੁਣ ਉਹ ਬਾਬਾ ਕਿਵੇਂ ਆਪਣੇ ਆਪ ਹੀ ਬੋਲਿਆ ਜਾਂ ਕਿਸੇ ਦਾ ਬੁਲਾਇਆ ਮੈਨੂੰ ਨਹੀਂ ਪਤਾ, ਕਿਉਂਕਿ ਆਪਾਂ ਅੱਗੇ ਵੀ ਗੱਲ ਕਰਦੇ ਸਾਂ ਕਿ ਯੋਗੀ ਆਦਿੱਤਿਆਨਾਥ ਨੇ ਇੱਕ ਐਸਾ ਦਾਅ ਖੇਡਿਆ ਕਿ ਖੁਦ ਨੂੰ ਮਜ਼ਬੂਤ ਕਰ ਦਿੱਤਾ ਪਰ ਗੁਜਰਾਤ ਲੌਬੀ ਨੂੰ ਮਜਬੂਰ ਕਰ ਦਿੱਤਾ, ਕਿਉਂਕਿ ਜਨਤਾ ਦਲ ਯੂਨਾਈਟਿਡ ਤੋਂ ਲੈ ਕੇ ਪਾਸਵਾਨ, ਚਿਰਾਗ ਪਾਸਵਾਨ ਅਤੇ ਜਯੰਤ ਚੌਧਰੀ ਵਰਗੇ ਜਿਹੜੇ ਇਹਨਾਂ ਦੇ ਅਲਾਇੰਸ ਦੇ ਪਾਰਟਨਰ ਆ, ਉਹਨਾਂ ਨੇ ਵੀ ਇਹਦੀ ਆਲੋਚਨਾ ਕੀਤੀ। ਖੈਰ, ਮਾਮਲਾ ਪੁੱਜਦਾ ਪੁੱਜਦਾ ਇਹ ਗਿਆ ਸੁਪ੍ਰੀਮ ਕੋਰਟ ਦੇ ਵਿੱਚ।
ਜੀ ਜੀ।
ਇੱਕ NGO ਹੈ ਜਿਹੜਾ ਕਿ ਕਹਿ ਲਓ ਕਿ ਸਿਵਲ ਰਾਈਟਸ ਦੀ ਲੜਾਈ ਲੜਦਾ ਹੈ, Association for Protection of Civil Rights ਉਹਦਾ ਨਾਮ ਹੈ। ਤਾਂ ਇਹਦੇ ਫਿਰ ਅੱਜ ਜਿਵੇਂ ਹੀ ਤੜਕੇ ਕਹਿ ਲਓ ਕਿ ਸਵੇਰੇ ਸਵੇਰੇ ਹੀ ਸੁਪ੍ਰੀਮ ਕੋਰਟ ਦੇ ਵਿੱਚ ਸੁਣਵਾਈ ਸਟਾਰਟ ਹੋਈ, ਸਾਰਿਆਂ ਦੀ ਨਿਗਾਹ, ਸਾਰਿਆਂ ਦੀ ਨਜ਼ਰ ਇੱਧਰ ਸੀਗੀ, ਤਾਂ ਸੁਪ੍ਰੀਮ ਕੋਰਟ ਨੇ ਕੁਝ ਮਿੰਟਾਂ ਦੇ ਅੰਦਰ ਹੀ ਸੁਣਵਾਈ ਕਰਦਿਆਂ ਇਸ ਹੁਕਮ ਤੇ ਕਹਿ ਲਓ ਕਿ ਇੱਕ ਇੰਟਰਮ ਰੋਕ ਲਾ ਦਿੱਤੀ, ਯਾਨੀ ਸ਼ੁੱਕਰਵਾਰ ਤੱਕ ਇਹਨੂੰ ਸਟੇ ਕਰ ਦਿੱਤਾ ਤੇ ਨਾਲ ਹੀ ਕਹਿ ਲਓ ਕਿ ਜਵਾਬ ਮੰਗ ਲਿਆ ਕਿ ਜਵਾਬ ਹੀ ਦਿਓ। ਤਾਂ ਇਹ ਸਾਰੀ ਅੱਜ ਦੀ ਸੂਰਤ ਹਾਲ ਆ ਕਿ ਜੋ ਪ੍ਰਸ਼ਾਸਕੀ ਪੱਧਰ ਤੇ ਇਸ ਤਰ੍ਹਾਂ ਦੇ ਹੁਕਮ ਆਏ ਸੀ, ਸੁਪ੍ਰੀਮ ਕੋਰਟ ਨੇ ਕਿਹਾ ਕਿ ਬਿਲਕੁਲ ਇਸ ਤਰ੍ਹਾਂ ਨਹੀਂ ਹੋਏਗਾ, ਕਿਸੇ ਨੂੰ ਆਪਦੀ ਦੁਕਾਨ ਉੱਤੇ ਨਾਮ ਲਿਖਣਾ ਮਜਬੂਰ ਨਹੀਂ ਕੀਤਾ ਜਾ ਸਕੇਗਾ। ਇਸ ਵਾਸਤੇ ਹਾਂ, ਇਹ ਜ਼ਰੂਰ ਲਿਖਿਆ ਜਾ ਸਕਦਾ ਹੈ ਸ਼ਾਕਾਹਾਰੀ ਹੈ ਕਿ ਮਾਸਾਹਾਰੀ ਹੈ, ਤੇ ਇਹ ਦੁਕਾਨਦਾਰ ਦੱਸਦੇ ਵੀ ਆ। ਇੱਕ ਬੜੀ ਖੂਬਸੂਰਤ ਟਿੱਪਣੀ ਵੀ ਕੀਤੀ ਆ ਜਸਟਿਸ ਰॉय ਨੇ, ਮੈਂ ਉਸ ਸਾਰੀ ਪ੍ਰੋਸੀਡਿੰਗ ਦੇ ਵਿੱਚੋਂ ਕਹਿ ਲਓ ਕਿ ਇਸ ਨੂੰ ਨੋਟ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਇਹ ਕਾਵੜੀਏ ਜਿਹੜੇ ਆ ਉਹ ਕੀ ਉਮੀਦ ਕਰਦੇ ਆ ਮਤਲਬ ਕਿ ਕੀ ਉਹ ਉਮੀਦ ਕਰਦੇ ਆ ਕਿ ਭੋਜਨ ਖਾਸ ਭਾਈਚਾਰੇ ਵੱਲੋਂ ਪਕਾਇਆ ਜਾਏਗਾ? ਕਾਵੜੀਏ ਕੀ ਚਾਹੁੰਦੇ ਆ ਕਿ ਖਾਣਾ ਬਣਾਉਣ ਵਾਲਾ, ਪਰੋਸਣ ਵਾਲਾ, ਫਸਲ ਉਗਾਉਣ ਵਾਲਾ, ਇਹ ਸਾਰੇ ਜਿਹੜੇ ਆ ਉਹ ਕਹਿ ਲਓ ਕਿ ਬਹੁਗਿਣਤੀ ਚ ਹੋਣ। ਇਹ ਟਿੱਪਣੀ ਬੜੀ ਪਾਏਦਾਰ ਟਿੱਪਣੀ ਸੀ। ਤੇ ਕਹਿੰਦੇ ਵੀ ਕੀ ਕਾਵੜੀਏ ਭਗਵਾਨ ਸ਼ਿਵ ਦੀ ਪੂਜਾ ਕਰਦੇ ਆ, ਇਸ ਲਈ ਐਸਾ ਚਾਹੁੰਦੇ ਨੇ। ਤਾਂ ਇਹ ਹੁਣ ਜਦੋਂ ਉੱਥੇ ਬਹਿਸ ਹੋਈ ਤਾਂ ਬਹਿਸ ਤੋਂ ਬਾਅਦ ਨਿਰਣਾ ਨਿਕਲਿਆ, ਫੈਸਲਾ ਨਿਕਲਿਆ ਜਿਹਦੇ ਤੇ ਸਾਰਿਆਂ ਦੀ ਉਮੀਦ ਸੀ, ਤੇ ਸੁਪ੍ਰੀਮ ਕੋਰਟ ਨੇ ਕਿਹਾ ਕਿ ਨਹੀਂ, ਐਸਾ ਨਹੀਂ ਚੱਲੇਗਾ। ਹਾਲ ਫਿਲਹਾਲ ਸਿਰਫ ਤੇ ਸਿਰਫ ਵੀ ਇੱਕ ਇਹ ਐਲਾਨ ਜਿਹੜਾ ਹੈ ਉਹ ਕਰਨਾ ਹੈ ਕਿ ਸ਼ਾਕਾਹਾਰੀ ਭੋਜਨ ਮਿਲਦਾ ਹੈ ਜਾਂ ਮਾਸਾਹਾਰੀ ਮਿਲਦਾ ਹੈ। ਇਸ ਤੋਂ ਬਾਅਦ ਜੋ ਵੀ ਤੁਸੀਂ ਪਾਈ ਆ ਚਾਲ ਕਿ ਬਈ ਨਾਮ ਲਿਖੇ ਤੇ ਏਦਾਂ ਓਦਾਂ, ਉਹਨਾਂ ਨੂੰ ਫਿਲਹਾਲ ਇੱਕ ਵਾਰੀ ਰੋਕ ਦਿੱਤਾ ਗਿਆ। ਤੋ ਇਹ ਇੱਕ ਵੱਡੀ ਖਬਰ ਹੈ ਅੱਜ ਦੀ ਕਿ ਜੋ ਇਹਨਾਂ ਨੇ ਇਹ ਕੱਟੜਪੁਣਾ ਦਿਖਾਇਆ ਸੀਗਾ, ਇੱਕ ਵਾਰੀ ਉਹਦੀ ਕੰਡ ਲੱਗੀ ਆ। ਕਿਉਂਕਿ ਦੇਖੋ ਇਹ ਸਾਫ਼ ਤੌਰ ਤੇ ਸੀ, ਅੱਜ ਅਭਿਸ਼ੇਕ ਮਨੂ ਸਿੰਘਵੀ ਨੇ ਵੀ ਜਾ ਕੇ ਕੋਰਟ ਦੇ ਵਿੱਚ ਇਹ ਗੱਲ ਕਹੀ ਆ ਕਿ ਵੇਖੋ ਇਹ ਮਾਮਲਾ ਇਹ ਦਿਸਣ ਚ ਭਾਵੇਂ ਕੁਝ ਵੀ ਆ, ਪਰ ਅਸਲ ਦੇ ਵਿੱਚ ਇਹ ਆ ਕਿ ਇਹ ਇੱਕ ਭਾਈਚਾਰੇ ਦਾ ਆਰਥਿਕ ਤੌਰ ਤੇ ਬਾਈਕਾਟ ਆ। ਕਿ ਇੱਕ ਭਾਈਚਾਰਾ ਯਾਨੀ ਘੱਟ ਗਿਣਤੀ ਮੁਸਲਮਾਨਾਂ ਦਾ ਹੀ ਕਹਿ ਲਓ ਕਿ ਬਈ ਇਹਨਾਂ ਦਾ ਸਪਸ਼ਟ ਤੌਰ ਤੇ ਨਹੀਂ, ਇਹ ਅਸਪਸ਼ਟ ਤੌਰ ਤੇ ਯਾਨੀ ਅਸਿੱਧੇ ਢੰਗ ਦੇ ਨਾਲ ਆਰਥਿਕ ਬਾਈਕਾਟ ਕਰਨ ਵਾਲਾ ਹੀ ਇਹਨਾਂ ਦਾ ਮਨਸੂਬਾ ਹੈ। ਸੋ ਇਸ ਕਰਕੇ ਕੋਰਟ ਨੇ ਇਹਨਾਂ ਚੀਜ਼ਾਂ ਦੇ ਨਾਲ ਇੱਕ ਵਾਰੀ ਸਹਿਮਤੀ ਜਤਾਈ ਹੈ। ਸ਼ੁੱਕਰਵਾਰ ਹੁਣ ਦੁਬਾਰਾ ਤੋਂ ਸੁਣਵਾਈ ਹੋਏਗੀ, ਜਿਨ੍ਹਾਂ ਜਿਨ੍ਹਾਂ ਤੋਂ ਜਵਾਬ ਮੰਗਿਆ ਉਹ ਜਵਾਬ ਦੇਣਗੇ ਜਾ ਕੇ।
ਜੀ ਬਿਲਕੁਲ, ਦੇਖੋ ਲੱਗਦਾ ਤਾਂ ਮਿੰਟੂ ਜੀ ਉਹਦੇ ਵੀ ਸ਼ਾਇਦ ਆਪਾਂ ਗੱਲ ਕੀਤੀ ਹੋਈ ਸੀ ਜਿੱਦੇ ਇਹ ਸਭ ਤੋਂ ਪਹਿਲਾਂ ਇਹਨਾਂ ਨੇ ਹੁਕਮ ਦਿੱਤਾ ਕਿ ਨਾਂ ਲਿਖੋ ਤੁਸੀਂ। ਉੱਥੇ ਇਹ ਵੀ ਖਬਰਾਂ ਆਈਆਂ ਮਿੰਟੂ ਜੀ ਕਿ ਪੁਲਿਸ ਗੇੜੇ ਮਾਰ ਰਹੀ ਹੈ ਢਾਬਿਆਂ ਦੇ ਉੱਤੇ ਵਾਰ-ਵਾਰ ਤੇ ਪੁੱਛ ਰਹੀ ਹੈ ਵੀ ਸ਼ਨਾਖਤ ਕਰਕੇ ਦੱਸੋ ਕਿੰਨੇ ਮੁਸਲਿਮ ਨੇ ਤੇ ਕਿੰਨਿਆਂ ਦੇ ਤੁਸੀਂ ਨਾਂ ਲਿਖੇ ਆ। ਮਤਲਬ ਇਹ ਤਾਂ ਜਮਾਂ ਹੀ ਜੱਗੋ ਤੇਰਵੀਂ ਗੱਲ ਹੋ ਗਈ ਨਾ ਇੱਕ ਤਰੀਕੇ ਦੇ ਨਾਲ।
ਨਹੀਂ ਦੇਖੋ, ਹੁਣ ਤੱਕ ਅੱਧੀ ਦਰਜਨ ਦੇ ਕਰੀਬ ਕਾਵੜੀਆਂ ਨੇ ਹਿੰਸਾ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ। ਇੱਕ ਥਾਂ ਤੇ ਤਾਂ ਹਰਿਆਣੇ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਬੰਦਾ ਹੀ ਮਾਰ ਦੇਣਾ ਸੀਗਾ, ਬਚ ਗਿਆ ਚਲੋ। ਉਹਨੂੰ ਛੱਡ ਕੇ ਕਿਸੇ ਵੀ ਥਾਂ ਤੇ ਮੁਕੱਦਮਾ ਦਰਜ ਨਹੀਂ ਹੋ ਰਿਹਾ। ਇੱਕ ਥਾਂ ਤੇ ਇਹਨਾਂ ਨੇ ਕਾਰ ਫੂਕ ਦਿੱਤੀ ਹੈ। ਕਾਵੜੀਏ ਸਾਰੇ ਨਹੀਂ ਮੈਂ ਕਹਿੰਦਾ, ਕਿਉਂਕਿ ਸਾਉਣ ਦੇ ਮਹੀਨੇ 'ਚ ਤੁਹਾਨੂੰ ਪਤਾ ਕਾਵੜ ਯਾਤਰਾ ਨਿਕਲਦੀ ਹੈ। ਤੇ ਗੱਲ ਇਹ ਆ ਕਿ ਚਲੋ ਠੀਕ ਆ, ਆਪਦੇ ਆਪਦੇ ਢੰਗ ਨਾਲ ਸਾਰੇ ਆਪੋ ਆਪਣੀਆਂ ਧਾਰਮਿਕ ਮਾਨਤਾਵਾਂ ਵਾਸਤੇ ਆਜ਼ਾਦ ਨੇ, ਪਰ ਕੁਝ ਕਾਵੜੀਏ ਜਿਹੜੇ ਆ ਉਹ ਬਹੁਤ ਜ਼ਿਆਦਾ ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਉਤਾਰੂ ਹੋ ਜਾਂਦੇ ਆ। ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਇੱਕ ਪਾਸੇ ਇੰਨੀ ਖੁੱਲ੍ਹ ਆ, ਦੂਸਰੇ ਪਾਸੇ ਕਹਿਣਾ ਕਿ ਉਸ ਰੂਟ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਇਦਾਂ ਕਰ ਦਿਓ, ਉਦਾਂ ਕਰ ਦਿਓ, ਤਾਂ ਇਹ ਤੇ ਸਿੱਧੇ ਤੌਰ ਤੇ ਕਹਿ ਲਓ ਕਿ ਨਾ ਤੇ ਕਾਨੂੰਨਨ ਰੂਪ 'ਚ ਸਹੀ ਆ, ਨਾ ਇਹ ਸਮਾਜਿਕ ਰੂਪ 'ਚ ਸਹੀ ਆ, ਨਾ ਇਹ ਰਾਜਨੀਤਿਕ ਰੂਪ 'ਚ ਸਹੀ ਆ। ਇਹਨੂੰ ਤੁਸੀਂ ਕਿਸੇ ਵੀ ਪਲੜੇ 'ਚ ਤੋਲ ਲਵੋ ਕਿ ਇਹ ਬਿਲਕੁਲ ਗਲਤ ਹੈ, ਕੁਚੱਜ ਆ। ਇਹ ਇਦਾਂ ਅਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਮੁਲਕ ਦਾ ਬੇੜਾ ਗਰਕ ਕਰਨ ਵਾਲੇ ਰਾਹ ਤੇ ਤੁਰੇ ਹੋਏ ਆ, ਕਿਉਂਕਿ ਟਾਈਮ ਇੰਡੀਆ ਦਾ ਹੈ। ਮੈਂ ਵਾਰ-ਵਾਰ ਕਹਿੰਦਾ ਇੰਡੀਆ ਕੋਲ 30 ਸਾਲ ਆ, ਇਹਨਾਂ 30 ਸਾਲਾਂ ਦੇ ਵਿੱਚ ਹੋ ਸਕਦਾ ਕਿ 300 ਸਾਲ ਦਾ ਬੰਦੋਬਸਤ ਹੋਵੇ, ਹੋ ਸਕਦਾ, ਕਿਉਂਕਿ ਜੇ ਤੁਸੀਂ ਵੇਖੋਗੇ ਜਦੋਂ ਗੋਰੇ ਇੱਥੇ ਰਾਜ ਨਹੀਂ ਸੀ ਕਰਦੇ ਤਾਂ ਇੰਡੀਆ ਜਿਹੜਾ ਹੈ ਟੋਟਲ GDP ਦਾ ਉਸ ਵੇਲੇ ਵੀ 23% ਰੱਖਦਾ ਸੀ, ਪਰ ਤੇ ਉਹ 1.5% ਸੀ ਉਸ ਟਾਈਮ ਇੰਗਲੈਂਡ। ਪਰ ਤੁਸੀਂ ਵੇਖੋ ਕਿ ਉਹ ਮੁੜ ਕੇ ਜਦੋਂ ਇੱਥੋਂ ਗਏ ਨੇ ਤਾਂ ਕੀ ਹਿਸਾਬ ਕਿਤਾਬ ਹੋਇਆ ਕਿ ਉਹ ਇੱਕ ਵਰਲਡ ਦੀ ਚੋਟੀ ਦੀ ਉਦੋਂ ਤੱਕ ਅਰਥ ਵਿਵਸਥਾ ਬਣ ਚੁੱਕੇ ਸਨ। ਤਾਂ ਉਹ ਮੌਕਾ ਹੁਣ ਦੁਬਾਰਾ ਫੇਰ ਇੰਡੀਆ ਨੂੰ ਤੁਸੀਂ ਦੇਖ ਲਓ ਕਿ ਕਿੰਨੇ ਸਾਲਾਂ ਬਾਅਦ ਮਿਲਿਆ, ਜਾਂ ਸਦੀਆਂ ਬਾਅਦ ਹੀ ਕਹਿ ਲਓ, ਕਿਉਂਕਿ 16ਵੀਂ 17ਵੀਂ ਚ ਚੋਟੀ ਤੇ ਸੀ ਕੰਮ ਸਾਰਾ। ਤਾਂ ਉਸ ਤੋਂ ਬਾਅਦ ਤੁਸੀਂ 18ਵੀਂ ਸਦੀ ਲਾ ਲਓ, 19ਵੀਂ ਸਦੀ ਲਾ ਲਓ ਤੇ 20ਵੀਂ ਸਦੀ ਲਾ ਲਓ, 2-3 ਸਦੀਆਂ ਦਾ ਸਫ਼ਰ ਹੈ ਕਿ ਅੱਜ ਫੇਰ ਇੱਕ ਓਪਰਚੁਨਿਟੀ ਹੈ ਕਿ ਤੁਸੀਂ ਫੇਰ 25-30 ਸਾਲ ਜੇ ਕਲੈਕਟਿਵਲੀ ਤੁਸੀਂ ਕਰਦੇ ਹੋ, ਮਤਲਬ ਕਿ ਚੰਗਾ ਜ਼ੋਰ ਲਾ ਕੇ ਕਰਦੇ ਹੋ, ਤਾਂ ਆਪਣੀ ਇਕਨੋਮੀ ਨੂੰ ਇੱਕ ਬੜੀ ਤਗੜੀ ਪੋਜੀਸ਼ਨ ਤੇ ਲੈ ਜਾਓਗੇ। ਕਿਉਂਕਿ 50 ਤੋਂ ਬਾਅਦ ਇਹ ਦੇਸ਼ ਹੈ ਜਿਹੜਾ ਯੰਗ ਦੇਸ਼ ਹੈ, ਜਿਹਨੂੰ ਦੁਨੀਆ ਦੇ ਵਿੱਚ ਯੰਗ ਦੇਸ਼ ਹੋਣ ਦਾ ਮਾਣ ਹੈ, ਇਹ ਹੌਲੀ ਹੌਲੀ ਫਿਰ ਢਲਣਾ ਸਟਾਰਟ ਹੋ ਜਾਏਗਾ ਤੇ ਆਬਾਦੀ ਵੀ ਇਹਦੀ ਜਿਹੜੀ ਆ ਉਹ ਘਟਣੀ ਸਟਾਰਟ ਹੋ ਜਾਏਗੀ।
ਜੀ। ਤੇ ਮਿੰਟੂ ਜੀ, ਅਮ੍ਰਿਤਪਾਲ ਸਿੰਘ ਦੀ ਜਿਹੜੀ ਸੰਸਦ ਮੈਂਬਰੀ ਹੈ, ਇਹਦੇ ਵਿਰੁੱਧ ਕਿਸੇ ਨੇ ਪਟੀਸ਼ਨ ਪਾਈ ਹੈ ਜੀ?
ਹਾਂਜੀ, ਦੇਖੋ ਇਹ ਪਟੀਸ਼ਨ ਪੈ ਚੁੱਕੀ ਆ ਤੇ ਇਸ ਪਟੀਸ਼ਨ ਤੇ ਹੁਣ ਸੁਣਵਾਈ ਜਿਹੜੀ ਆ ਉਹ ਹੁੰਦੀ ਵੇਖਾਂਗੇ।
ਜੀ।
ਦਰਅਸਲ ਕੀ ਆ ਕਿ ਖਡੂਰ ਸਾਹਿਬ ਦੇ ਵਿੱਚ ਹੀ ਇੱਕ ਉਮੀਦਵਾਰ ਆਜ਼ਾਦ ਚੋਣ ਲੜੇ ਸਨ, ਉਹਦਾ ਨਾਮ ਹੈ ਵਿਕਰਮਜੀਤ ਸਿੰਘ।
ਠੀਕ ਹੈ ਜੀ।
ਵਿਕਰਮਜੀਤ ਸਿੰਘ, ਉਹਨਾਂ ਨੂੰ ਭਗਤ ਸਿੰਘ ਦੁਆਬੀ ਵੀ ਕਹਿੰਦੇ ਨੇ, ਕੁਝ ਲੋਕ ਇਸ ਨਾਮ ਨਾਲ ਜਾਣਦੇ ਆ। ਉਹ ਦੀਪ ਸਿੱਧੂ ਦੀ ਮੌਤ ਤੋਂ ਬਾਅਦ ਲਗਾਤਾਰ ਹੀ ਕਹਿ ਲਓ ਕਿ ਨਿਸ਼ਾਨਾ ਕੱਸ ਰਹੇ ਨੇ, ਖਾਸ ਤੌਰ ਤੇ ਅਮ੍ਰਿਤਪਾਲ ਸਿੰਘ ਦੇ ਧੜੇ ਤੇ।
ਠੀਕ ਹੈ
ਠੀਕ ਹੈ ਜੀ। ਸੋ ਹੁਣ ਹੁੰਦਾ ਕੀ ਹੈ ਕਿ ਉਹ ਇਲੈਕਸ਼ਨ ਲੜਦੇ ਆ ਕੇ ਅਮ੍ਰਿਤਪਾਲ ਸਿੰਘ ਦੇ ਉਲਟ ਇੱਥੇ, ਪਰ ਵੋਟ ਪੈਂਦੀ ਉਹਨਾਂ ਨੂੰ 1400-1500, ਪਰ ਉਹ ਕਹਿੰਦੇ ਕਿ ਅਸੀਂ ਤੇ ਇੱਕ ਖਾਸ ਮਕਸਦ ਦੇ ਨਾਲ ਹੀ ਅੱਗੇ ਵਧਦੇ ਹਾਂ। ਹੁਣ ਇਹਨਾਂ ਨੇ ਪਟੀਸ਼ਨ ਜਿਹੜੀ ਫਾਈਲ ਕੀਤੀ ਆ, ਉਸ ਪਟੀਸ਼ਨ ਦੇ ਵਿੱਚ 2-3 ਗਰਾਊਂਡ ਨੇ ਪ੍ਰਵੀਨ ਜੀ। ਨੰਬਰ 1 ਕਿ ਜੋ ਕਾਗਜ਼ ਭਰੇ ਗਏ ਨੇ ਉਹਨਾਂ ਦੇ ਮੁਤਾਬਕ, ਕਿਉਂਕਿ ਪਟੀਸ਼ਨ ਕਰਤਾ ਨਾਲ ਸਾਡੀ ਟੀਮ ਨੇ ਖੁਦ ਗੱਲ ਕੀਤੀ ਸੀ ਕਿ ਸਾਨੂੰ ਗਰਾਊਂਡਸ ਦੱਸੇ ਜਾਣ, ਕਿਉਂਕਿ ਮੀਡੀਆ ਰਿਪੋਰਟਾਂ 'ਚ ਬਹੁਤ ਸੰਖੇਪ ਹੁੰਦਾ ਵੇਰਵਾ। ਤਾਂ ਉਹਨਾਂ ਨੇ ਕਿਹਾ ਕਿ 16 ਗਲਤੀਆਂ ਸਨ ਪਰਚੇ ਦੇ ਵਿੱਚ, ਜਦ ਅਸੀਂ ਇਤਰਾਜ਼ ਲੈ ਕੇ ਚੋਣ ਅਧਿਕਾਰੀ ਦੇ ਪਾਸ ਗਏ ਤਾਂ ਉਹਨਾਂ ਨੇ ਸਿੱਧਾ ਹੀ ਸਾਨੂੰ ਕਹਿ ਦਿੱਤਾ ਸਪਸ਼ਟ ਕਿ ਭਾਈ ਤੁਸੀਂ ਕੋਰਟ ਚਲੇ ਜਾਓ, ਅਸੀਂ ਰੱਦ ਨਹੀਂ ਕਰ ਸਕਦੇ, ਸਾਨੂੰ ਤੋਂ ਹੁਕਮ ਆ।
ਜੀ।
ਤਾਂ ਕਹਿੰਦੇ ਕਿ ਇਸ ਤੋਂ ਇਲਾਵਾ ਫੰਡਿੰਗ ਨੂੰ ਲੈ ਕੇ, ਜਾਇਦਾਦਾਂ ਦੇ ਅਸਾਸਿਆਂ ਦੇ ਵੇਰਵੇ ਨੂੰ ਲੈ ਕੇ ਤੇ ਕੁਝ ਮਤਲਬ ਕਿ ਧਾਰਮਿਕ ਅਸਥਾਨਾਂ ਦੀ ਵਰਤੋਂ ਹੋਈ ਹੈ ਤੇ ਖਾਸ ਤੌਰ ਤੇ ਧਰਮ ਨੂੰ ਵਰਤਿਆ ਗਿਆ ਵੋਟਾਂ ਵਾਸਤੇ, ਇਹ ਸਾਰੀਆਂ ਚੀਜ਼ਾਂ ਉਹ ਕਹਿੰਦੇ ਕਿ ਸਾਡਾ ਗਲਤ ਆ। ਤਾਂ ਮਤਲਬ ਇਹ ਪਟੀਸ਼ਨ ਜਿਹੜੀ ਹੈ ਉਹ ਕੰਪੇਨ ਨੂੰ ਲੈ ਕੇ ਕਹਿ ਸਕਦੇ ਹੋ ਤੁਸੀਂ, ਡਿਕਲੇਰੇਸ਼ਨ ਨੂੰ ਲੈ ਕੇ ਕਹਿ ਸਕਦੇ ਹੋ। ਦੇਖੋ, ਇਹੋ ਜਿਹੀਆਂ ਬਹੁਤ ਸਾਰੀਆਂ ਪਟੀਸ਼ਨਾਂ ਫਾਈਲ ਹੁੰਦੀਆਂ ਨੇ ਪ੍ਰਵੀਨ ਜੀ। ਇੰਡੀਆ ਦਾ ਜਦੋਂ ਇਲੈਕਸ਼ਨ ਕੋਈ ਵੀ ਗੁਜ਼ਰਦਾ ਹੈ, ਚਾਹੇ ਵਿਧਾਨ ਸਭਾ ਦਾ ਹੋਵੇ ਚਾਹੇ ਲੋਕ ਸਭਾ ਦਾ ਹੋਵੇ, ਬੜੀਆਂ ਪਟੀਸ਼ਨਾਂ ਪੈ ਜਾਂਦੀਆਂ ਕਿਉਂਕਿ 45 ਦਿਨ ਦਾ ਸਮਾਂ ਹੁੰਦਾ।
ਜੀ।
ਜੋ ਵੀ ਕੈਂਡੀਡੇਟ, ਇਹ ਨਾ ਕਿਹੋ ਕਿ ਕਿਸੇ ਨੂੰ 4 ਵੋਟਾਂ ਪਈਆਂ, ਕਿਸੇ ਨੂੰ 4 ਲੱਖ, ਕਿਸੇ ਦਾ ਵੀ ਮਤਲਬ ਕਿ ਜੇ ਮਨ ਬਣਦਾ ਤਾਂ ਉਹ ਪਟੀਸ਼ਨ ਕਰਤਾ ਬਣ ਸਕਦਾ, ਉਹ ਰਾਈਟ ਹੈ। ਤਾਂ ਬਹੁਤ ਸਾਰੀਆਂ ਪਟੀਸ਼ਨਾਂ ਅਸੀਂ ਦੇਖਦੇ ਹਾਂ, ਸ਼ਿਕਾਇਤਾਂ ਦੇਖਦੇ ਹਾਂ, ਪਰ ਇਸ ਭਾਰਤ ਦੇ ਵਿੱਚ ਜੇ ਤੇ ਲੰਘ ਜਾਵੇ ਤੇ ਹਾਥੀ ਵੀ ਲੰਘ ਜਾਂਦਾ, ਤੁਹਾਨੂੰ ਪਤਾ ਹੀ ਆ, ਤੇ ਜੇ ਅੜਨ ਤੇ ਆਵੇ ਤੇ ਕੱਟਾ ਵੀ ਅੜ ਜਾਂਦਾ ਹੈ।
ਜੀ। ਹੂੰ ਹੂੰ ਹੂੰ। ਹੂੰ।
ਤੇ ਉਹਦੀ ਇੱਕ ਉਘੜਵੀਂ ਮਿਸਾਲ ਸਾਡੇ ਇਤਿਹਾਸ ਦੇ ਵਿੱਚ ਪਈ ਆ, ਪੋਲਿਟੀ ਦੇ ਇਤਿਹਾਸ ਦੇ ਵਿੱਚ ਪਈ ਆ, ਇੰਦਰਾ ਗਾਂਧੀ ਦੀ। ਇੰਦਰਾ ਗਾਂਧੀ ਦੀ ਮੈਂਬਰਸ਼ਿਪ ਰੱਦ ਹੋ ਗਈ ਸੀਗੀ।
ਹੂੰ ਹੂੰ।
ਪ੍ਰਵੀਨ ਜੀ, ਮੈਂ ਕਿਤਾਬ ਪੜ੍ਹੀ ਇੱਕ, ਉਹਦੇ ਵਿੱਚ ਜਿਹੜੇ ਹੈਗੇ ਸੀਗੇ ਨਾਇਰ ਸਾਹਿਬ, ਉਹ ਲਿਖਦੇ ਆ ਕਿ ਦੋ ਗਰਾਊਂਡ ਸਨ ਤੇ ਕੋਈ ਵੀ ਇੰਡੀਆ 'ਚ ਉਸ ਵੇਲੇ ਮੰਨਣ ਵਾਸਤੇ ਤਿਆਰ ਨਹੀਂ ਸੀ ਕਿ ਇਹ ਪਟੀਸ਼ਨ ਜਿੱਤ ਜਾਵੇਗੀ।
ਜੀ। ਠੀਕ ਹੈ।
ਦੋ ਗਰਾਊਂਡ ਕੀ ਸਨ ਕਿ ਇੱਕ ਸੈਕਟਰੀਏਟ ਦਾ OSD ਸੀਗਾ, ਪ੍ਰਧਾਨ ਮੰਤਰੀ ਸੈਕਟਰੀਏਟ ਉਦੋਂ ਕਹਿੰਦੇ ਹੁੰਦੇ ਸੀਗੇ, ਹੁਣ ਆਪਾਂ PMO ਕਹਿੰਦੇ ਆ।
ਹਾਂਜੀ।
ਤਾਂ ਉਸ ਟਾਈਮ ਉਹ ਜਿਹੜਾ OSD ਸੀ ਉਹਦਾ ਨਾਂ ਸੀ ਰਾਜਕੁਮਾਰ ਕਪੂਰ।
ਠੀਕ ਹੈ ਜੀ।
ਰਾਜਕੁਮਾਰ ਕਪੂਰ ਨੇ ਅਸਤੀਫਾ ਦੇ ਦਿੱਤਾ ਸੀ, ਪਰ ਅਸਤੀਫਾ ਪ੍ਰਵਾਨ ਨਹੀਂ ਸੀ ਹੋਇਆ ਤੇ ਇਸੇ ਦਰਮਿਆਨ ਉਹ ਨਾ ਸਿਰਫ ਕੰਪੇਨ 'ਚ ਆ ਗਏ ਬਲਕਿ ਏਜੰਟ ਵੀ ਬਣੇ। ਤਾਂ ਯਾਨੀ ਇੱਕ ਇਹ ਗਰਾਊਂਡ ਲੱਭਿਆ ਗਿਆ।
ਹੂੰ।
ਦੂਸਰਾ ਕਿ ਉਹ ਅਸਤੀਫਾ ਉੱਥੇ ਪਿਆ ਰਿਹਾ, ਅਸਤੀਫਾ ਪ੍ਰਵਾਨ ਨਹੀਂ ਹੋਇਆ, ਕੁਝ ਦਿਨ ਦੀ ਮਤਲਬ ਕਿ ਦੇਰੀ ਹੋ ਗਈ ਤੇ ਉਹਨਾਂ ਨੇ ਆਪਣਾ ਪ੍ਰਚਾਰ ਜਿਹੜਾ ਪਹਿਲਾਂ ਸ਼ੁਰੂ ਕਰ ਦਿੱਤਾ ਸੀਗਾ ਇੰਦਰਾ ਗਾਂਧੀ ਵਾਸਤੇ। ਦੂਸਰਾ ਗਰਾਊਂਡ ਸੀ ਕਿ ਕੁਝ ਪੰਡਾਲ ਜਿਹੜੇ ਆ ਉਹ ਕੁਝ ਕਰਮਚਾਰੀਆਂ ਨੇ ਲਵਾਏ ਸੀਗੇ। ਆ ਲਓ, ਆਹ ਦੋ ਗਰਾਊਂਡ ਸੀਗੇ ਜਿਹਦੇ ਆਧਾਰ ਤੇ ਪ੍ਰਧਾਨ ਮੰਤਰੀ ਦੀ ਚੋਣ ਰੱਦ ਹੋ ਗਈ। ਤਾਂ ਖੈਰ, ਪਰ ਇਹਦੇ ਵਿੱਚ ਇਹ ਆ ਕਿ ਰਾਜ ਨਾਰਾਇਣ ਨੇ ਉਦੋਂ ਲੜਾਈ ਲੜੀ, ਉਹ ਜੇਤੂ ਹੋਇਆ।
ਹੂੰ।
ਉਸ ਟਾਈਮ ਇੱਕ ਨਾਰਾ ਵੀ ਚੱਲਿਆ ਸੀ, ਪਹਿਲੇ ਹਰਾਇਆ ਕੋਰਟ ਮੇਂ ਅਬ ਹਰਾਏਂਗੇ ਵੋਟ ਸੇ, ਪਹਿਲੇ ਹਰਾਇਆ ਕੋਰਟ ਸੇ ਅਬ ਹਰਾਏਂਗੇ ਵੋਟ ਸੇ।
ਹੂੰ।
ਤਾਂ ਮਤਲਬ ਕਿ ਇਹ ਸਭ ਕੁਝ ਜਿਹੜਾ ਆ ਉਹ ਇਸ ਤਰ੍ਹਾਂ ਹੁੰਦਾ ਹੈ। ਤਾਂ ਪਟੀਸ਼ਨ ਜਿਹੜੀ ਆ ਤੁਸੀਂ ਇਹਦੇ ਤੇ ਕਾਂਟਾ ਨਹੀਂ ਮਾਰ ਸਕਦੇ ਬਿਲਕੁਲ ਕਿ ਨਹੀਂ ਜੀ ਕੁਛ ਨਹੀਂ ਹੋਏਗਾ, ਨਾ ਹੀ ਇਹਦੇ ਤੇ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਇਸ ਤਰ੍ਹਾਂ ਹੋ ਸਕਦਾ।
ਜੀ।
ਯਾਨੀ ਦੋਏ ਚੀਜ਼ਾਂ ਤੁਹਾਨੂੰ ਖੁੱਲੀਆਂ ਰੱਖਣੀਆਂ ਪੈਣਗੀਆਂ, ਕਿਉਂਕਿ ਪਟੀਸ਼ਨ ਪਹਿਲੀ ਗੱਲ ਤਾਂ ਲਿਸਟਡ ਹੋਏਗੀ, ਸੁਣਵਾਈ ਹੋਏਗੀ, ਉਸ ਤੋਂ ਬਾਅਦ ਪਾਰਟੀ ਕਿਸ ਕਿਸ ਨੂੰ ਬਣਾਇਆ ਜਾਂਦਾ ਤੇ ਅੱਗੋਂ ਫਿਰ ਜਵਾਬ ਕੀ ਆਉਂਦੇ ਆ।
ਉਸ ਤੋਂ ਬਾਅਦ ਜੋ ਦੋਸ਼ ਨੇ ਉਹ ਸਿੱਧ ਕਰਨੇ ਪੈਣਗੇ, ਰਿਕਾਰਡ ਤੇ ਲਿਆਉਣੇ ਪੈਣਗੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਆ ਸਕਦਾ। ਸੋ ਇਹ ਗੱਲ ਜ਼ਰੂਰ ਹੈ ਕਿ ਅਮ੍ਰਿਤਪਾਲ ਸਿੰਘ ਨੂੰ ਪੈਰ ਪੈਰ ਤੇ ਕਾਨੂੰਨੀ ਮੁਸ਼ਕਲਾਂ ਜਿਹੜੀਆਂ ਉਹ ਘੇਰੀ ਬੈਠੀਆਂ। ਜਿੱਦਾਂ ਮਿਸਾਲ ਦੇ ਤੌਰ ਤੇ ਤੁਸੀਂ ਲੈ ਲਓ ਕਿ ਇੱਕ ਪਾਸੇ ਤੇ ਇਹ ਆ ਗਈ ਪਟੀਸ਼ਨ, ਦੂਸਰੇ ਪਾਸੇ ਆ ਵੇਖੀਏ ਤਾਂ NSA ਦੇ ਵਿਰੋਧ ਦੇ ਵਿੱਚ, ਐਕਸਟੈਂਸ਼ਨ ਦੇ ਵਿਰੋਧ ਦੇ ਵਿੱਚ ਪਟੀਸ਼ਨ ਆ ਗਈ ਤੇ ਤੀਸਰੀ ਪਟੀਸ਼ਨ ਹੋ ਗਈ। ਹੁਣ ਜੇ ਮੰਨ ਲਓ ਜੇ ਪੈਣੀ ਹੋਵੇ ਤਾਂ ਉਹ ਹੈਗੀ ਆ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ। ਤੋ ਲਿਹਾਜ਼ਾ ਤਿੰਨ ਥਾਂ ਤੇ ਕਹਿ ਲਓ ਕਿ ਕਾਨੂੰਨੀ ਲੜਾਈ ਲਈ ਮੋਰਚਾ ਖੁੱਲਿਆ ਹੋਇਆ।
ਜੀ ਜੀ। ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ ਤੇ ਪੰਜਾਬ ਨੇ ਵਿੱਤ ਕਮਿਸ਼ਨ ਤੋਂ ਕਹਿੰਦੇ ਮੋਟਾ ਪੈਕੇਜ ਮੰਗਿਆ ਜੀ।
ਹਾਂਜੀ, ਦੇਖੋ ਪੰਜਾਬ ਨੇ ਜਿਹੜਾ ਪੈਕੇਜ ਮੰਗਿਆ, ਦੇਖੋ ਉਹਦੇ ਤੇ ਕੋਈ ਇਹ ਨਹੀਂ ਹੈਗਾ ਕਿ ਭਗਵੰਤ ਮਾਨ ਕੋਈ ਜ਼ਿਆਦਤੀ ਕਰ ਰਹੇ ਨੇ ਕਿਸੇ ਕਿਸਮ ਦੀ ਜਾਂ ਨਜਾਇਜ਼ ਮੰਗ ਹੈ। ਮੈਂ ਉਹਨਾਂ ਦੇ ਨਾਲ ਖਲੋਊਂਗਾ ਇਸ ਮਾਮਲੇ 'ਚ। ਇਨਫੈਕਟ ਅਸੀਂ ਪੰਜਾਬ ਨਾਲ ਖਲੋਵਾਂਗੇ ਕਿ ਪੰਜਾਬ ਨੂੰ ਇੱਕ ਪੈਕੇਜ ਦੀ ਜ਼ਰੂਰਤ ਹੈ ਤੇ ਪੈਕੇਜ ਦਿੱਤਾ ਜਾ ਸਕਦਾ ਹੈ, ਸਰਹੱਦੀ ਇਲਾਕਾ ਹੋਣ ਕਰਕੇ ਦਿੱਤਾ ਜਾ ਸਕਦਾ ਹੈ, ਐਗਰੀਕਲਚਰ ਬੇਸਡ GSDP ਹੋਣ ਕਰਕੇ ਦਿੱਤਾ ਜਾ ਸਕਦਾ ਹੈ ਤੇ ਕਿਸਾਨੀ ਦੀ ਜਿਹੜੀ ਜਿਸ ਤਰ੍ਹਾਂ ਦੀ ਇੱਕ ਸੰਕਟਮਈ ਪਰਿਸਥਿਤੀ ਹੈ ਉਹਦੇ ਮੱਦੇਨਜ਼ਰ ਦਿੱਤਾ ਜਾ ਸਕਦਾ ਹੈ। ਉਦਯੋਗ ਦਾ ਪਲਾਇਨ ਜੋ ਹੋਇਆ, ਹਿਜਰਤ ਹੋਈ, ਉਦਯੋਗਿਕ ਹਿਜਰਤ ਜਿਸ ਨੂੰ ਆਪਾਂ ਕਹਿੰਦੇ ਆ, ਉਹਦੇ ਆਧਾਰ ਤੇ ਯਾਨੀ ਬਹੁਤ ਆਧਾਰ ਬਣਦੇ ਆ।
ਜੀ।
ਪੰਜਾਬ ਨੂੰ ਸਪੈਸ਼ਲ ਸਟੇਟਸ ਵੀ ਦਿੱਤਾ ਜਾ ਸਕਦਾ ਹੈ। ਮੈਂ ਉਹ ਪੜ੍ਹਿਆ ਜਿਨ੍ਹਾਂ ਮਤਲਬ ਕਿ ਭੂਗੋਲਿਕ ਤੌਰ ਤੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਹੀ ਸਪੈਸ਼ਲ ਸਟੇਟਸ ਜਿਹਦਾ ਰੌਲਾ ਪੈਂਦਾ ਕਿ ਕਿਸੇ ਵੀ ਰਾਜ ਨੂੰ ਸਪੈਸ਼ਲ ਸਟੇਟਸ ਦਿੱਤਾ ਜਾ ਸਕਦਾ, ਤਾਂ ਸਪੈਸ਼ਲ ਸਟੇਟਸ ਵੀ ਦਿੱਤਾ ਜਾ ਸਕਦਾ, ਪਰ ਦਿੰਦੇ ਨਹੀਂ ਹੈ। ਸਪੈਸ਼ਲ ਸਟੇਟਸ ਤੇ ਵੈਸੇ ਹੁਣ ਇਹਨਾਂ ਨੇ ਬੰਦ ਕਰ ਰੱਖਿਆ।
ਜੀ ਜੀ।
ਤਾਂ ਖੈਰ ਇਹ ਜਿਹੜਾ ਵਿੱਤੀ ਕਮਿਸ਼ਨ ਆਇਆ ਤੇ ਇਸ ਵਿੱਤ ਕਮਿਸ਼ਨ ਨੂੰ 16ਵਾਂ ਵਿੱਤ ਕਮਿਸ਼ਨ ਆ ਤੇ ਇਹਦੇ ਵਿੱਚ ਇਹਨਾਂ ਨੇ ਕਈ ਮੁੱਦੇ ਜਿਹੜੇ ਆ ਪੁੱਟ ਅਪ ਕੀਤੇ ਨੇ, ਖਾਸ ਤੌਰ ਤੇ ਫਸਲੀ ਵੰਨ ਸੁਵੰਨਤਾ ਜਿਹੜਾ ਡਿੱਗ ਰਿਹਾ ਸਾਡਾ ਧਰਤੀ ਹੇਠਲਾ ਜਲ, ਉਦਯੋਗ, ਮਤਲਬ ਕਿ ਤੇ ਕੁੱਲ ਮਿਲਾ ਕੇ ਪੰਜਾਬ ਸਰਕਾਰ ਨੇ 13,000 ਜਿਹੜਾ ਹੈ, ਮੇਰੇ ਖਿਆਲ ਦੇ ਨਾਲ ਨਹੀਂ 13,000 ਤੋਂ ਜ਼ਿਆਦਾ ਬਣੇਗਾ, 1,32,347 ਕਰੋੜ ਦਾ ਪੈਕੇਜ ਮੰਗਿਆ। ਯਾਨੀ ਤਕਰੀਬਨ ਤਕਰੀਬਨ ਲਾ ਲਓ ਕਿ 1,30,000 ਕਰੋੜ ਦਾ ਪੈਕੇਜ ਮੰਗਿਆ ਕਿ ਸਾਨੂੰ ਘੱਟੋ ਘੱਟ ਇੰਨਾ ਰੁਪਈਆ ਜਿਹੜਾ ਹੈ ਉਹ ਦਿਓ। ਖੈਰ ਹੁਣ ਦੇਖੋ ਅੱਗੇ ਕੀ ਬਣਦਾ, ਪਰ ਮੈਨੂੰ ਇਉਂ ਲੱਗਦਾ ਹੈ ਕਿ ਪੰਜਾਬ ਸਰਕਾਰ ਕੋਈ ਠੀਕ ਹੈ, ਤੁਸੀਂ ਇਹਨੂੰ ਇਸ ਅੰਕੜੇ ਨੂੰ ਆਪਦੇ ਆਪਦੇ ਹਿਸਾਬ ਨਾਲ ਲੈ ਸਕਦੇ ਹੋ ਕਿ ਕਿੰਨਾ ਕੁ ਘੱਟੋ ਘੱਟ ਮਿਲਣਾ ਚਾਹੀਦਾ, ਉਹ ਚਲੋ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ, ਪਰ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਦੇਣਾ ਤੇ ਹੈ ਨਹੀਂ, ਪਰ ਮੰਗ ਕਰਨ ਚ ਕੀ ਹਰਜ਼ ਆ, ਪਰ ਜ਼ਰੂਰਤ ਹੈ, ਕਿਉਂਕਿ ਦੇਖੋ ਉਲਟਾ ਕੀ ਆ ਕਿ ਸਰਕਾਰ ਪੈਸੇ ਰੋਕ ਕੇ ਵੀ ਬੈਠੀ ਆ। ਸਾਡਾ ਆਪਣਾ ਜਿਹੜਾ ਪੈਸਾ ਹੈ ਬਹੁਤ ਜ਼ਿਆਦਾ, ਉਹ ਆਪਾਂ ਅੰਕੜਿਆਂ ਦੇ ਨਾਲ ਪਹਿਲਾਂ ਹੀ ਦੱਸ ਚੁੱਕੇ ਹਾਂ, ਦੁਹਰਾ ਨਹੀਂ ਮੈਂ ਕਰਨਾ ਚਾਹਾਂਗਾ ਕਿ ਉਹ ਬਹੁਤ ਵੱਡੀ ਰਕਮ ਹੈ ਜਿਹੜੀ ਫਸੀ ਹੋਈ ਆ।
ਤਾਂ ਇੱਥੇ ਦਾ ਮਤਲਬ ਕਿ ਕੋਈ ਵਿਕਾਸ ਦਾ, ਡਿਵੈਲਪਮੈਂਟ ਦਾ, ਰੁਜ਼ਗਾਰ ਦਾ ਕੋਈ ਪ੍ਰੋਗਰਾਮ ਅੱਛੇ ਤਰੀਕੇ ਨਾਲ ਅੱਗੇ ਨਹੀਂ ਵਧ ਰਿਹਾ। ਤਾਂ ਜ਼ਰੂਰਤ ਹੈ ਪੰਜਾਬ ਦੀ ਬਾਂਹ ਫੜਨ ਦੀ, ਕਿਉਂਕਿ ਪੰਜਾਬ ਆ ਜਿਸਨੇ ਕਹਿ ਲਓ ਹਰੀ ਕ੍ਰਾਂਤੀ, ਉਸ ਤੋਂ ਬਾਅਦ ਫਿਰ ਇੱਕ ਇਨਸਰਜੈਂਸੀ ਦਾ ਦੌਰ ਦੇਖਿਆ, ਉਸ ਤੋਂ ਬਾਅਦ ਉਦਯੋਗਿਕ ਹਿਜਰਤ ਜਿਹੜੀ ਆ ਉਹ ਚੱਲੀ, ਉਸ ਤੋਂ ਬਾਅਦ ਡਰੱਗ ਵਾਲਾ ਆ ਗਿਆ ਸਿਸਟਮ। ਤਾਂ ਕਈ ਸੰਕਟ ਹੈਗੇ ਆ ਜਿਨ੍ਹਾਂ ਦੇ ਮੱਦੇਨਜ਼ਰ ਪੈਕੇਜ ਤੇ ਬਣਦਾ ਆ। ਤੇ ਬਾਕੀ ਹੁਣ ਵੇਖੋ ਕਿੰਨਾ ਕੁ ਦਿੰਦੇ ਆ। ਮੈਂ ਤਾਂ ਕਹਿੰਦਾ ਕਿ ਥੋੜਾ ਬਹੁਤਾ ਤੇ ਘੱਟੋ ਘੱਟ ਇਹਨਾਂ ਨੂੰ ਦੇਣਾ ਚਾਹੀਦਾ ਹੈ।
ਬਿਲਕੁਲ ਜੀ, ਦੇਣਾ ਚਾਹੀਦਾ। ਹੁਣ ਰਾਜਾਂ ਕੋਲੇ ਕਿੰਨਾ ਕੁ ਪੈਸਾ, ਅਕਸਰ ਰਾਜ ਜਦੋਂ ਸਾਰਾ ਟੈਕਸ ਦਾ ਕੇਂਦਰੀਕਰਨ ਤੇ ਸਾਰਾ ਪੈਸਾ ਜਦੋਂ ਮਾਲੀਆ ਕੇਂਦਰ ਲਿਜਾ ਰਿਹਾ, ਫਿਰ ਤਾਂ ਮੇਰੇ ਖਿਆਲ ਦੇ ਨਾਲ ਰਾਜਾਂ ਨੂੰ ਜਿਹੜਾ ਬਣਦਾ ਹਿੱਸਾ ਮਿਲਣਾ ਚਾਹੀਦਾ। ਇੱਕ ਹੋਰ ਵੀ ਗੱਲ ਸੁਣਨ ਦੇ ਵਿੱਚ ਆਈ ਸੀ ਮਿੰਟੂ ਜੀ, ਵੀ ਜਿਹੜਾ ਪਹਿਲਾਂ ਸਿਸਟਮ ਸੀਗਾ ਵੀ 59% ਕੇਂਦਰ ਕੋਲੇ ਤੇ 41% ਪੰਜਾਬ ਕੋਲੇ, ਸ਼ਾਇਦ ਇਹਨਾਂ ਨੇ ਪੰਜਾਬ ਸਰਕਾਰ ਨੇ ਵੀ ਮੰਗ ਕੀਤੀ 60%, ਹਾਂਜੀ 60-40, ਹਾਂਜੀ, ਇਹਨਾਂ ਨੇ ਵੀ ਸ਼ਾਇਦ ਮੰਗ ਕੀਤੀ ਵੀ 50% ਉਹ ਹੋਣਾ ਚਾਹੀਦਾ ਜਿਹੜਾ ਸਾਡਾ 40 ਹੈ।
ਨਹੀਂ, ਉਹਦੇ 'ਚ ਪਤਾ ਕੀ ਹੁੰਦਾ ਜੀ, ਦੇਖੋ ਗੱਲ ਇਹ ਹੈ ਨਾ ਕਿ ਕੋਈ ਵੀ ਯੋਜਨਾ ਹੈ ਜਿਹੜੀ ਕੇਂਦਰ ਦੀ ਯੋਜਨਾ ਹੈ ਮੰਨ ਲਓ, ਤਾਂ ਉਹਦੇ 'ਚ 60-40 ਦੀ ਰੇਸ਼ੋ ਨਾਲ ਜੇ ਤੁਸੀਂ ਵੇਖੋਗੇ ਤਾਂ ਹੁੰਦਾ ਕੀ ਹੈ ਕਿ ਜਿਹੜੀ ਮਤਲਬ ਕਿ ਹੁਣ ਜਿਵੇਂ ਪੰਜਾਬ ਵਰਗੀ ਵਿੱਤੀ ਜਿਹਦੀ ਹਾਲਤ ਹੈ ਸਟੇਟ ਦੀ, ਤਾਂ ਉਹ ਪੈਸਾ ਜਿਵੇਂ ਜਿਵੇਂ ਕੇਂਦਰ ਵਧਾਈ ਜਾਂਦਾ ਉਹਨੂੰ ਵੀ ਵਧਾਉਣਾ ਪੈਂਦਾ ਉਹਨਾਂ 40% ਦੇ ਹਿਸਾਬ ਨਾਲ।
ਨਹੀਂ, ਸਕੀਮਾਂ ਚੋਂ ਨਹੀਂ, ਨਹੀਂ ਸਕੀਮਾਂ ਚੋਂ ਨਹੀਂ, ਮੇਰੇ ਖਿਆਲ ਉਹ ਸ਼ਾਇਦ ਜਾਂ ਤਾਂ ਮੇਰੇ ਪ੍ਰੋਨਾਂਸ ਕਰਨ ਚ ਫਰਕ ਹੈ, ਜਾਂ ਇਹਨਾਂ ਨੇ ਇਹ ਕਿਹਾ ਵੀ ਜਿਹੜਾ ਤੁਸੀਂ ਰਾਜਾਂ ਨੂੰ 41% ਮੋੜਵਾਂ ਦਿੰਦੇ ਆ ਉਹ ਸਾਡਾ 50 ਕਰੋ, ਇਹਨਾਂ ਨੇ ਇਹ ਮੰਗ ਕੀਤੀ ਹੈ।
ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਕਿ ਜ਼ਿਆਦਾਤਰ ਕੇਂਦਰੀ ਸਕੀਮਾਂ 60-40 ਆਧਾਰਿਤ ਨੇ। ਤਾਂ ਜਿਹੜੀ ਸਕੀਮ 200 ਕਰੋੜ ਦੀ ਸ਼ੁਰੂ ਹੋਈ ਆ, ਤਾਂ ਫਰਜ਼ ਕਰੋ ਉਹ ਸਕੀਮ 5 ਸਾਲਾਂ ਨੂੰ 500 ਕਰੋੜ ਤੇ ਪਹੁੰਚ ਜਾਂਦੀ ਹੈ। ਉਹ ਜਿਹੜਾ ਹੁਣ 300 ਕਰੋੜ ਹੈ, 300 ਕਰੋੜ ਵੱਧ ਗਿਆ, ਕੇਂਦਰ 60 ਤੇ ਹੀ ਖਲੋਤਾ ਹੈ। ਤਾਂ ਰਾਜ ਦਾ ਜਿਹੜਾ ਅਰਥ ਢਾਂਚਾ ਹੈ ਉਹ ਖਰਾਬ ਹੈ, ਤਾਂ ਉਹਨੂੰ ਫੇਰ ਉਹਦੇ ਚ ਵੀ ਜਿਹੜਾ 300 ਕਰੋੜ ਵਧਿਆ ਉਹਦਾ ਵੀ 40% ਦੇਣਾ ਪਊਗਾ। ਤਾਂ ਇੱਕ ਸਮੱਸਿਆ ਹੈ। ਇੱਕ ਇਹ ਆ ਕਿ ਜੋ ਠੀਕ ਹੈ, ਜੋ ਰੈਵਨਿਊ ਆਉਂਦਾ ਕਿ ਜਿਹੜਾ ਵੀ ਮਾਲੀਆ ਵਾਪਸ ਦਿੱਤਾ ਜਾਂਦਾ, ਦੇਖੋ ਉਹਦੇ ਵਿੱਚ ਵੀ ਉਹ ਇੱਕ ਸਟੱਡੀ ਦਾ ਵਿਸ਼ਾ ਹੈ। ਉਹਦੇ ਵਿੱਚ ਕੀ ਹੁੰਦਾ ਕਿ ਜੋ ਰਾਜਾਂ ਨੂੰ ਪੈਸਾ ਦਿੱਤਾ ਜਾਂਦਾ, ਉਹਦੇ ਤੇ ਵੀ ਮੈਂ ਕੰਮ ਕੀਤਾ ਹੋਇਆ। ਜਿਵੇਂ ਬਿਹਾਰ ਹੈ, ਬਿਹਾਰ ਨੂੰ ਉਹ ਪੈਸਾ ਖਾਸਾ ਦਿੱਤਾ ਜਾਂਦਾ ਹੈ। ਉਹਦੇ ਕਈ ਕਈ ਕਾਰਨ ਨੇ। ਕਾਰਨ ਇਹ ਆ ਕਿ ਵਸੋਂ ਦੇਖੀ ਜਾਂਦੀ, ਉਹ ਪੁਆਇੰਟਸ ਦੇ ਹਿਸਾਬ ਕਿਤਾਬ ਨਾਲ ਹੁੰਦਾ। ਤਾਂ ਉਹ ਜਿਵੇਂ ਯੂਪੀ ਆ ਜਾਂ ਬਿਹਾਰ ਹੈ, ਇਹ ਜਿਹੜੀਆਂ ਸਟੇਟਾਂ ਇਹਨਾਂ ਨੂੰ ਜਿਵੇਂ ਮੰਨ ਲਓ ਇਹ 100 ਰੁਪਈਆ ਦਿੰਦੀਆਂ ਤੇ ਇਹਨਾਂ ਨੂੰ 700-700 ਤੱਕ ਵੀ ਚਲੇ ਜਾਂਦਾ।
ਚਲੇ ਜਾਂਦਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਜਿਵੇਂ ਹੁਣ ਮਹਾਰਾਸ਼ਟਰ ਹੈ, ਮਹਾਰਾਸ਼ਟਰ ਤਾਂ ਇੱਕ ਮੁਲਕ ਜਿੱਡੀ, ਕਿਸੇ ਮਾੜੇ ਮੁਲਕ ਜਿੱਡੀ ਜੀਡੀਪੀ ਰੱਖਦਾ ਤਾਂ ਉਹ ਮੰਨ ਲਓ, ਹਾਂਜੀ, ਉਹ ਮੰਨ ਲਓ 100 ਰੁਪਈਆ ਦਿੰਦਾ ਤੇ ਉਹ ਮਾਈਨਸ 'ਚ ਚਲੇ ਜਾਂਦੇ ਨੇ।
ਰੱਖਦਾ, ਬਿਲਕੁਲ।
ਤੋ ਇਹ ਦਿੱਕਤ ਹੈ, ਇਹ ਦਿੱਕਤ ਹੈ, ਇਹ ਇਕੱਲੀ ਪੰਜਾਬ ਦੀ ਦਿੱਕਤ ਨਹੀਂ ਹੈ।
ਹੂੰ ਹੂੰ
ਜਦੋਂ ਸਾਊਥ ਦੇ ਵਿੱਚ ਜਾਓਗੇ, ਸਾਊਥ ਵੀ ਪਿੱਟਦੇ ਆ, ਜਦੋਂ ਮਰਾਠਿਆਂ ਨੂੰ ਪੁੱਛੋਗੇ, ਮਰਾਠੇ ਵੀ ਪਿੱਟਦੇ ਆ।
ਹਾਂਜੀ ਹਾਂਜੀ ਹੂੰ
ਤਾਂ ਇਹਦੇ 'ਚ ਇਹ ਦਿੱਕਤ ਹੈ, ਪ੍ਰੋਬਲਮ ਆ ਕਿ ਮਤਲਬ ਕਿ ਹੁਣ ਜਿੱਦਾਂ ਤੁਸੀਂ ਦੇਖੋ ਕਿ ਯੂਪੀ ਆ, ਯੂਪੀ ਦੀ ਇਕਨੋਮੀ ਹੁਣ ਠੀਕ ਆ, ਮਤਲਬ ਕਿ ਸੰਭਲਣੀ ਸ਼ੁਰੂ ਹੋ ਗਈ, ਪਰ ਬਾਵਜੂਦ ਇਸ ਦੇ ਉਹਨੂੰ ਇਹ ਲਾਹਾ ਮਿਲਦਾ ਹੀ ਰਹਿਣਾ, ਇਹ ਲਾਹਾ ਮਿਲਦਾ ਹੀ ਰਹਿਣਾ।
ਜੀ ਹੂੰ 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 ਪੈਸਾ ਕਿੰਨਾ ਜਾ ਰਿਹਾ, ਮਿਲਦਾ ਹੀ ਰਹਿਣਾ, ਬਿਲਕੁਲ।
ਜਿਹੜੇ ਇਹ ਵਾਧੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਟੋਟਲ ਬਸ ਉਹ ਵੈਸੇ ਮੈਂ ਕਿਸੇ ਦਿਨ ਫਿਰ ਕੱਢ ਕੇ ਲੈ ਆਉਂਗਾ, ਮੈਂ ਕੀਤੀ ਹੋਈ ਹੈ ਸਟੱਡੀ ਉਹਦੇ ਤੇ, ਸਾਰੀ ਰਿਸਰਚ ਵਰਕ ਹੈਗਾ ਮੇਰਾ, ਮਤਲਬ ਕਿ ਉਹ ਕਈ ਪੁਆਇੰਟ ਹੁੰਦੇ ਨੇ, ਤਾਂ ਉਹਦੇ ਆਧਾਰ ਤੇ ਉਹ ਯੂਪੀ ਬਿਹਾਰ ਤੇ ਫਾਇਦਾ ਲੈ ਰਹੇ ਆ, ਚਾਹੇ ਉਹਨਾਂ ਦੀ ਇਕਨੋਮੀ ਸੁਧਰ ਕਿਉਂ ਨਾ ਜਾਵੇ।
ਹੂੰ ਹੂੰ ਜੀ ਹੂੰ
ਯੂਪੀ ਤਾਂ ਬਹੁਤ ਵਧੀਆ ਇਕਨੋਮੀ ਬਣਦੀ ਜਾ ਰਹੀ ਹੈ, ਹਾਲੇ ਬਣੀ ਨਹੀਂ, ਕਹਿਣ ਦਾ ਮਤਲਬ ਹੈ, ਪਰ ਉਹਨਾਂ ਨੂੰ ਉਹ ਜਿਹੜੇ ਐਕਸਟਰਾ ਬੈਨੀਫਿਟ ਨੇ ਉਹ ਟੈਕਸਾਂ ਵਾਲੇ ਮਿਲ ਰਹੇ ਨੇ।
ਮਿਲ ਰਹੇ ਨੇ, ਬਿਲਕੁਲ। ਤੇ ਮਿੰਟੂ ਜੀ, ਨਾਬਾਲਗ ਡਰਾਈਵਰਾਂ ਤੇ ਸ਼ਿਕੰਜਾ ਕੱਸਿਆ ਜੀ?
ਹਾਂਜੀ, ਦੇਖੋ ਨਾਬਾਲਗ ਡਰਾਈਵਰ ਮਤਲਬ ਕਿ ਜੋ ਜਵਾਕ ਜਾਂ ਅੱਲ੍ਹੜ ਉਮਰ ਦੇ ਡਰਾਈਵਿੰਗ ਕਰਦੇ ਆ, ਤੇ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਅੱਜ ਕੱਲ ਮੋਟਰਸਾਈਕਲ, ਪਟਾਕੇ, ਇਹ ਸਭ ਕੁਝ ਚੱਲਦਾ ਆ।
ਹੂੰ ਹੂੰ
ਤਾਂ ਹੁਣ ਦੇਖੋ ਜਿਹੜੇ ਨਵੇਂ ਕਾਨੂੰਨ ਆਏ ਆ, ਨਵੇਂ ਕਾਨੂੰਨ ਕਈ ਜਿਹੜੇ ਉਹ ਚੰਗੇ ਵੀ ਆ। ਤਾਂ ਇਹਦੇ ਵਿੱਚ ਕੀ ਆ ਕਿ ਇਹਨਾਂ ਨੇ ਇੱਕ ਪੱਕਾ ਪ੍ਰਬੰਧ ਕਰ ਰੱਖਿਆ, ਪੱਕਾ ਪ੍ਰਬੰਧ ਇਹ ਕਰ ਰੱਖਿਆ ਕਿ 3 ਸਾਲ ਤੱਕ ਦੀ ਕੈਦ ਹੋ ਜੂਗੀ ਮਾਪਿਆਂ ਨੂੰ। ਤਾਂ ਪੰਜਾਬ ਨੇ ਇਹ ਕਾਨੂੰਨ ਜਿਹੜਾ ਲਾਗੂ ਕਰ ਦਿੱਤਾ।
ਹੂੰ ਹੂੰ
ਵੈਸੇ ਤੇ ਦੇਖੋ ਇਹ ਕਾਨੂੰਨ ਇਹਨਾਂ ਨੇ ਇੰਨ ਬਿੰਨ ਲਾਗੂ ਕਰ ਦਿੱਤੇ ਆ ਕੇਂਦਰ ਦੇ, ਤੇ ਪਰ ਮੈਂ ਸਮਝਦਾ ਸਾਂ ਕਿ ਇਹਨਾਂ ਨੂੰ ਇੱਕ ਕਮੇਟੀ ਬਣਾਉਣੀ ਚਾਹੀਦੀ ਸੀ, ਪਹਿਲਾਂ ਦੇਖਣਾ ਚਾਹੀਦਾ ਸੀਗਾ, ਇਹ ਅਧਿਐਨ ਕਰਵਾ ਲੈਂਦੇ, ਉਸ ਤੋਂ ਬਾਅਦ ਇਨ ਬਿਨ ਯਾਨੀ ਹੂਬਹੂ ਕਾਨੂੰਨ ਫੇਰ ਲਾਗੂ ਕਰਦੇ।
ਹੂੰ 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 ਹੂੰ
ਠੀਕ ਹੈ ਨਾ ਜੀ, ਜਿਸ ਤਰ੍ਹਾਂ ਪੱਛਮੀ ਬੰਗਾਲ ਨੇ ਕੀਤਾ, ਇੱਕ ਕਮੇਟੀ ਬਿਠਾ ਦਿੱਤੀ ਹੈ ਕਿ ਅਸੀਂ ਸਿੱਧੇ ਕਾਨੂੰਨ ਇਹ ਸਾਰੇ ਲਾਗੂ ਨਹੀਂ ਕਰਨੇ, ਪਹਿਲਾਂ ਅਸੀਂ ਇਹਨਾਂ ਦਾ ਰਿਵਿਊ ਕਰਾਂਗੇ, ਨਜ਼ਰਸਾਨੀ ਕਰਾਂਗੇ ਪਹਿਲਾਂ ਇਹਨਾਂ ਦੀ।
ਹੂੰ ਹੂੰ ਹੂੰ
ਤੇ ਖੈਰ ਹੁਣ ਇਹਦੇ ਵਿੱਚ ਇਹ ਚੀਜ਼ ਜਿਹੜੀ ਹੈ ਕਿ ਮਤਲਬ ਜਿੱਦਾਂ ਲਾ ਲਓ ਕਿ ਕਿਸੇ ਨੇ ਆਪਣੇ ਬੱਚੇ ਨੂੰ ਮੋਟਰਸਾਈਕਲ ਦੇ ਦਿੱਤਾ, ਉਹਨ ਜਾ ਕੇ ਮੋਟਰਸਾਈਕਲ ਮਾਰਿਆ ਕਿਸੇ ਦੇ ਚੱਡਿਆਂ 'ਚ ਤੇ ਪਾਤਾ ਪਟਾਕਾ, ਮਤਲਬ ਕਿ ਜੇ ਉਹ ਸੱਟਾਂ ਫੇਟਾਂ ਲੱਗ ਗਈਆਂ ਤਾਂ ਮਾਪਿਆਂ ਨੂੰ 3 ਸਾਲ ਤੱਕ ਦੀ ਕੈਦ ਹੋਏਗੀ।
ਜੀ ਹੂੰ ਹੂੰ
ਇਸ ਤੋਂ ਇਲਾਵਾ ਮਤਲਬ ਕਿ ਜੇ ਕਿਸੇ ਵਾਸਤੇ ਕੋਈ ਲਾਈਫ ਥ੍ਰੈਟ ਬਣ ਗਿਆ ਐਕਸੀਡੈਂਟ, ਤਾਂ ਉਸੇ ਸੂਰਤ 'ਚ ਮਾਪਿਆਂ ਨੂੰ 3 ਸਾਲ ਕੈਦ ਹੋ ਜਾਏਗੀ।
ਹੂੰ
ਦੂਜੀ ਗੱਲ ਕਿ ਜੇ ਮੰਨ ਲਓ ਕਿਸੇ ਨੇ ਵਹੀਕਲ ਮੰਗਵਾ ਲਿਆ ਕਿਸੇ ਸ਼ੋਰ ਨੂੰ ਦਿੱਤਾ, ਜੇ ਮੰਨ ਲਓ ਉਹਨੇ ਅੱਗੇ ਜਾ ਕੇ ਐਕਸੀਡੈਂਟ ਕਰ ਦਿੱਤਾ, ਫਿਰ ਮਾਪੇ ਛੱਡ ਕੇ ਉਹ ਮੰਗਵਾ ਦੇਣ ਵਾਲੇ ਨੂੰ ਫੜ ਲੈਣ।
ਜੀ, ਹੂੰ
ਤੇ ਇਹ ਪੱਤਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਕਿਉਂਕਿ ਇਹ ਬਾਈ ਬਹੁਤ ਗੰਦ ਪਾਉਂਦੇ ਨੇ ਇੱਥੇ ਜਿਹੜੇ ਇਹ ਨਵੀਂ ਉਮਰ ਦੇ ਆ, ਪਟਾਕੇ ਮਾਰ ਤੇ ਫਿਰ ਇਹਨਾਂ ਦੀ ਸਪੀਡ ਕੋਈ ਹਿਸਾਬੋਂ ਹੀ ਜ਼ਿਆਦੀ ਆ, ਕੀ ਕਰੀਏ।
ਹੂੰ ਹੂੰ
ਤੇ ਗੱਲ ਇਹ ਆ, ਪਰ ਮੈਂ ਸਮਝਦਾ ਕਿ ਉਮਰ ਥੋੜੀ ਜਿਹੀ ਘਟਾਉਣੀ ਚਾਹੀਦੀ ਹੈ। 18 ਸਾਲ ਰੱਖਣਾ ਇਹ ਹੁਣ ਗਲਤ ਹੈ, ਕਿਉਂਕਿ ਅੱਜ ਦੀ ਜਿਹੜੀ ਤਕਨੀਕ ਆ ਨਾ, ਅੱਜ ਤੁਹਾਨੂੰ ਪਤਾ ਹੀ ਆ ਕਿ ਇਸ ਤਰ੍ਹਾਂ ਦੀ ਤਕਨੀਕ ਆ ਕਿ ਬੱਚੇ ਘੱਟੋ ਘੱਟ ਯਾਰ ਸਕੂਟੀ ਸਕਾਟੀ ਤਾਂ ਚਲਾਉਣ ਨਾ, ਛੋਟਾ ਹੌਲਾ ਜਿਹੜਾ ਬਾਈਕ ਆ ਉਹ ਚਲਾਉਣ, ਕਿਉਂਕਿ ਉਹਨਾਂ ਨੂੰ ਟਿਊਸ਼ਨਾਂ ਪੜ੍ਹਨਾ ਜਾਣਾ ਪੈਂਦਾ, ਬਥੇਰਾ ਕੁਛ ਆ। ਤਾਂ ਉਹ ਮੇਰੇ ਖਿਆਲ ਦੇ ਨਾਲ ਇੱਕ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ ਕਿ ਜਿਹੜਾ ਲਾਇਸੈਂਸ ਆ ਹੌਲੇ ਵਹੀਕਲਾਂ ਵਾਲਾ, ਉਹ ਇਹਨਾਂ ਦਾ 15-16 ਸਾਲ ਦੀ ਉਮਰ 'ਚ ਬਣਨਾ ਚਾਹੀਦਾ। ਖੈਰ ਬਣਦਾ ਵੀ ਹੈ, ਮੈਨੂੰ ਲੱਗਦਾ 16 ਸਾਲ ਦੀ ਉਮਰ 'ਚ ਬਣਦਾ ਵੀ ਹੋਊਗਾ, ਤਾਂ ਥੋੜਾ ਜਿਹਾ 15 ਕੁ 'ਚ ਲਿਆਉਣਾ ਚਾਹੀਦਾ ਜੀ।
ਜੀ ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਆਪਾਂ ਸ਼ੰਭੂ ਬੈਰੀਅਰ ਦੀ, ਇਹਨੂੰ ਖੋਲ੍ਹਣ ਨੂੰ ਲੈ ਕੇ ਜਿਹੜੀ ਸੁਣਵਾਈ ਸੀ ਉਹ ਟਲੀ ਹੈ ਜੀ।
ਹਾਂਜੀ, ਦੇਖੋ ਸੁਪ੍ਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਣੀ ਸੀਗੀ ਤੇ ਉਹ ਸੁਣਵਾਈ ਜਿਹੜੀ ਆ ਉਹ ਇੱਕ ਵਾਰੀ ਟਲ ਗਈ ਆ। ਤੇ ਇਹਦੇ ਵਿੱਚ ਤੁਹਾਨੂੰ ਪਤਾ ਹੀ, ਆਪਾਂ ਅੱਗੇ ਗੱਲ ਬੜੀ ਤਫਸੀਲ ਦੇ ਨਾਲ ਕੀਤੀ ਹੋਈ ਹੈ ਕਿ ਹਰਿਆਣਾ ਨਹੀਂ ਚਾਹੁੰਦਾ ਕਿ ਇਹ ਜਿਹੜਾ ਸ਼ੰਭੂ ਬੈਰੀਅਰ ਆ ਜਾਂ ਕਹਿ ਲਓ ਕਿ ਜਿੱਥੇ ਇਹਨਾਂ ਨੇ ਬਲੋਕੇਜ ਖੜੀ ਕੀਤੀ ਹੋਈ ਆ, ਹਾਂਜੀ, ਕਿ ਉਸ ਨੂੰ ਖੋਲੀਏ।
ਖਨੌਰੀ ਹੂੰ ਹੂੰ
ਤੇ ਇਸ ਵਾਸਤੇ ਇਹ ਹਾਈ ਕੋਰਟ ਦਾ ਜਿਹੜਾ ਫੈਸਲਾ ਆਇਆ ਸੀਗਾ ਕਿ ਤੁਸੀਂ ਇਹ ਜਿਹੜਾ ਹਾਈਵੇ ਆ ਬੰਦ ਨਹੀਂ ਕਰ ਸਕਦੇ, ਤਾਂ ਫਿਰ ਉਹਦੇ ਉਲਟੇ ਸੁਪ੍ਰੀਮ ਕੋਰਟ ਦੇ ਵਿੱਚ ਚਲੇ ਗਏ ਸਨ। ਤਾਂ ਸੁਪ੍ਰੀਮ ਕੋਰਟ ਦੇ ਵਿੱਚ ਹੁਣ ਜਿਹੜੀ ਅੱਜ ਸੁਣਵਾਈ ਟਲੀ ਆ, ਇਹ 24 ਤਰੀਕ ਤੱਕ ਟਲੀ ਆ। 24 ਤਰੀਕ ਨੂੰ ਦੁਬਾਰਾ ਸੁਣਵਾਈ ਹੋਵੇਗੀ ਪ੍ਰਵੀਨ ਜੀ, ਇਹਦੇ ਤੇ ਬਹਿਸ ਹੋ ਸਕਦੀ ਆ।
ਜੀ।
ਤਾਂ ਫਿਰ ਅੱਗੇ ਸੁਪ੍ਰੀਮ ਕੋਰਟ ਤੈਅ ਕਰੇਗਾ ਕਿ ਕੀ ਇਹ ਰਸਤਾ ਖੋਲ੍ਹਿਆ ਜਾਣਾ ਚਾਹੀਦਾ ਜਾਂ ਨਹੀਂ। ਪਰ ਹਰਿਆਣਾ ਜਿਹੜਾ ਹੈ ਉਹ ਸ਼ਾਇਦ ਡੰਗ ਟਪਾ ਰਿਹਾ ਕਿ ਇੱਕ ਪਾਸੇ ਉਹ ਕਿਸਾਨਾਂ ਨਾਲ ਗੱਲ ਵੀ ਕਰ ਰਿਹਾ, ਹਰਿਆਣੇ ਦੇ ਕਿਸਾਨਾਂ ਨਾਲ, ਯਾਨੀ ਕਹਿ ਲਓ ਕਿ ਥੋੜਾ ਡਿਪਲੋਮੈਟਿਕ ਤਰੀਕੇ ਨਾਲ, ਤੇ ਦੂਜੇ ਪਾਸੇ ਉਹ ਚਾਹੁੰਦਾ ਕਿ 2-3 ਮਹੀਨੇ ਇਸ ਤਰ੍ਹਾਂ ਲੰਘ ਜਾਣ, ਯਾਨੀ ਕੋਡ ਆਫ ਕੰਡਕਟ ਲਾਗੂ ਹੋ ਜਾਵੇ ਇੱਕ ਵਾਰੀ, ਤਾਂ ਫਿਰ ਸਾਡੇ ਮਤਲਬ ਕਿ ਗੱਲ ਤੋਂ ਥੋੜਾ ਫਸਤਾ ਹੈ ਉਹ ਨਿਕਲ ਜਾਏਗਾ।
ਹੂੰ ਹੂੰ
ਸੋ ਇਸ ਵਾਸਤੇ ਹਰਿਆਣਾ ਜਿਹੜਾ ਹੈ ਉਹ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਹਰਿਆਣਾ ਕੀ ਆਪਾਂ ਕਹਿ ਲਈਏ ਕਿ ਉਹਦੇ ਪਿੱਛੇ ਆਪਾਂ ਨੂੰ ਪਤਾ ਕੇਂਦਰੀ ਤਾਕਤ ਹੈ ਕਿ ਉਹ ਨਹੀਂ ਚਾਹੁੰਦੇ ਕਿ ਇਹ ਜਿਹੜੀ ਬੈਰੀਕੇਡਿੰਗ ਹੈ ਉਹ ਖੋਲੀ ਜਾਵੇ।
ਜੀ। ਤੇ ਰਜਿੰਦਰਾ ਹਸਪਤਾਲ ਮਾਮਲੇ ਦੇ ਵਿੱਚ ਸਰਕਾਰ ਐਕਸ਼ਨ ਦੇ ਵਿੱਚ ਹੈ ਜੀ।
ਦੇਖੋ, ਇਹ ਬੜੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸ਼ਰਮਨਾਕ ਘਟਨਾ ਵਾਪਰੀ ਕਿ 3 ਘੰਟੇ ਬਿਜਲੀ ਜਿਹੜੀ ਆ ਉਹ ਉੱਥੇ ਜਾਂਦੀ ਰਹੀ, ਬਿਜਲੀ ਹੈ ਨਹੀਂ ਸੀਗੀ ਤੇ ਜਨਰੇਟਰ ਵਗੈਰਾ ਚੱਲੇ ਨਹੀਂ।
ਹੂੰ ਹੂੰ
ਉਸ ਤੋਂ ਬਾਅਦ ਜਨੇਪਾ ਵੀ ਸ਼ਾਇਦ ਦੱਸਦੇ ਆ ਕਿ ਟਾਰਚਾਂ ਜਗਾ ਕੇ ਕਰਵਾਇਆ ਗਿਆ, ਯਾਨੀ ਜਿਵੇਂ ਮੋਬਾਈਲ ਦੀਆਂ ਬੈਟਰੀਆਂ ਵਗੈਰਾ। ਇੱਕ ਪੇਸ਼ੈਂਟ ਸੀ ਅੱਖਾਂ ਦਾ, ਸ਼ਾਇਦ ਉਹਦੀਆਂ ਅੱਖਾਂ ਦਾ ਵੀ ਚੈੱਕਅਪ ਇਸ ਤਰ੍ਹਾਂ ਹੀ ਕੀਤਾ ਡਾਕਟਰਾਂ ਨੇ, ਹੋਰ ਤੇ ਕੋਈ ਚਾਰਾ ਹੀ ਹੈ ਨਹੀਂ ਸੀ। ਤਾਂ 3-4 ਘੰਟੇ ਉੱਥੇ ਤਿਮਾਰਦਾਰ ਹੋਣ ਜਾਂ ਮਰੀਜ਼ ਹੋਣ, ਉਹ ਤੜਫਦੇ ਰਹੇ ਆ। ਤਾਂ ਉਸ ਤੋਂ ਬਾਅਦ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋਈਆਂ ਤੇ ਅੱਜ ਵੀ ਦਿਨ ਭਰ ਇਸ ਖਬਰ ਤੇ ਚਰਚਾ ਰਹੀ ਆ। ਦੱਸਦੇ ਆ ਕਿ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਕੱਲ੍ਹ ਹੀ ਮੀਟਿੰਗ ਕੀਤੀ ਆ ਉਹਦੇ ਵਿੱਚ ਹੁਣ ਜਿਹੜੇ CMD ਆ ਪਾਵਰਕਾਮ ਦੇ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਤੇ ਇਹ ਸੁਝਾਅ ਦਿੱਤਾ ਗਿਆ ਕਿ ਸਪੈਸ਼ਲ ਲਾਈਨ ਜਿਹੜੀ ਆ ਉਹ ਪਾ ਦਿੱਤੀ ਜਾਵੇ ਪਾਵਰ ਵਾਸਤੇ, ਯਾਨੀ ਬਿਜਲੀ ਵਾਸਤੇ।
ਜੀ।
ਤੇ ਦੂਜੇ ਪਾਸੇ ਮਤਲਬ ਕਿ ਇਹ ਕਹਿ ਰਹੇ ਨੇ ਜੀ ਕਿ ਉੱਥੇ 20 ਜਨਰੇਟਰ ਸੀ, ਪਰ ਉਹ ਚੱਲੇ ਕਿਉਂ ਨਹੀਂ, ਇੱਕ ਬੜਾ ਵੱਡਾ ਵਿਸ਼ਾ ਹੈ ਜਵਾਬ ਦਾ। ਤੇ ਦੂਜੇ ਪਾਸੇ ਇਹ ਵੀ ਵੇਖੋ ਨਾ ਕਿ ਮੁੱਖ ਮੰਤਰੀ ਦਾ ਵੀ ਸ਼ਹਿਰ ਆ, ਮੁੱਖ ਮੰਤਰੀ ਦੇ ਜਿਹੜੇ ਕਹਿ ਲਓ ਕਿ ਆਪਣੇ ਆਪ ਨੂੰ ਮੀਡੀਆ ਐਡਵਾਈਜ਼ਰ ਕਹਿੰਦੇ, ਉਹਨਾਂ ਦਾ ਵੀ ਸ਼ਹਿਰ ਆ, ਤੇ ਜਿਹੜੇ ਨਾਲ ਸਿਹਤ ਮੰਤਰੀ ਉਹਨਾਂ ਦਾ ਵੀ ਸ਼ਹਿਰ ਆ। ਇਹ ਇਸ ਤਰ੍ਹਾਂ ਮਤਲਬ ਕਿ 3 ਘੰਟੇ ਲਾਈਟ ਦਾ ਤਾਂ ਇੱਥੇ ਬਹੁਤ ਬੁਰਾ ਹਾਲ ਹੈ। ਜਿਹੜੀਆਂ ਗੱਲਾਂ ਪ੍ਰਵੀਨ ਜੀ 2-4 ਸਾਲ ਤੋਂ ਕਹਿੰਦੇ ਆਏ ਸਾਂ, ਉਹ ਸੱਚ ਹੋਣੀਆਂ ਸਟਾਰਟ ਹੋ ਗਈਆਂ ਨੇ ਹੌਲੀ ਹੌਲੀ। ਆ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਹੁਣ ਵੀ ਮੈਂ ਕੋਠੇ ਤੇ ਚੜ੍ਹ ਕੇ ਬਾਹਰ ਬਹਿ ਕੇ ਗੱਲ ਕਰ ਰਿਹਾ ਕਿਉਂਕਿ ਅੰਦਰ ਲਾਈਟ ਹੈ ਨਹੀਂ ਗੀ ਤੇ ਇੰਨੀ ਹੁਮਸ ਹੈ ਕਿ ਗੱਲ ਹੀ ਛੱਡ ਦਿਓ। ਲਾਈਟ ਦੇ ਬਹੁਤ ਕੱਟ ਲੱਗਦੇ ਕਿਉਂਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਜ਼ਿਲ੍ਹਿਆਂ 'ਚ ਔੜ ਵਰਗੀ ਸਥਿਤੀ ਬਣੀ ਹੋਈ ਹੈ।
ਜੀ, ਤੇ RSS ਦੀਆਂ ਸ਼ਾਖਾਵਾਂ ਦੇ ਵਿੱਚ ਹੁਣ ਕਹਿੰਦੇ ਸਰਕਾਰੀ ਮੁਲਾਜ਼ਮ ਜਾ ਸਕਦੇ ਆ ਜੀ?
ਦੇਖੋ ਪ੍ਰਵੀਨ ਜੀ, ਇਹ ਪਹਿਲਾਂ ਪਾਬੰਦੀ ਲੱਗੀ ਸੀ 1966 ਦੇ ਵਿੱਚ, ਉਸ ਨੂੰ ਚੁੱਕ ਦਿੱਤਾ, ਤਾਂ ਇਹ ਹੁਣ ਜਾ ਕੇ ਮਤਲਬ ਕਿ ਸਿੱਧੇ ਤੌਰ ਤੇ ਅਧਿਕਾਰੀ ਕਰਮਚਾਰੀ ਜਿਹੜੇ ਆ ਹਿੱਸਾ ਲੈ ਸਕਦੇ, ਮਤਲਬ ਕਿ ਉਹ ਖਾਕੀ ਨਿੱਕਰ ਪਹਿਨਣ, ਪੈਂਟ ਪਹਿਨਣ, ਜੋ ਮਰਜ਼ੀ ਲਾਠੀ ਚਲਾਉਣ, ਜੋ ਮਰਜ਼ੀ ਕਰਨ, ਉਹ ਉਹਨਾਂ ਨੂੰ ਖੋਲ੍ਹਿਆ। ਤੇ ਅੱਗੇ ਕਿਹੜਾ ਕੋਈ ਇਹ ਪਰਦਾ ਸੀਗਾ? ਜਦੋਂ ਦੀ ਮੋਦੀ ਸਰਕਾਰ ਆ, ਤੁਸੀਂ ਇੱਥੇ ਵੇਖਿਓ ਇੱਕ ਜੱਜ ਸਾਹਿਬ ਉਹ ਕਿਸ ਤਰ੍ਹਾਂ ਰਾਜ ਸਭਾ 'ਚ ਚਲੇ ਗਏ, ਇੱਕ ਜੱਜ ਸਾਹਿਬ ਉੱਥੇ ਬੰਗਾਲ 'ਚ ਫੈਸਲੇ ਦਿੰਦਾ ਦਿੰਦਾ ਗਾਂਹ ਆਲੋਚਨਾ ਤੱਕ ਚਲਾ ਗਿਆ ਤੇ ਮੁੜ ਕੇ ਉਹਨੇ ਟਿਕਟ ਲੈ ਲਈ ਸੀਗੀ। ਆ ਥੋੜੇ ਦਿਨਾਂ ਦੀ ਗੱਲ ਹੈ। ਯਾਨੀ ਉਹ RSS ਵਾਲੇ, ਉਹ ਤੁਹਾਡਾ ਕੀ ਖਿਆਲ ਹੈ, ਜਾਂਦੇ ਨਾ ਹੋਣਗੇ ਜਿਹੜੇ ਇਸ ਤਰ੍ਹਾਂ ਗੰਢ ਸੰਢ ਕਰਦੇ ਆ? ਸੋ ਇੱਕ ਬੈਨ ਲੱਗਾ ਸੀਗਾ 1966 ਚ, ਗਊ ਹੱਤਿਆ ਦੇ ਵਿਰੋਧ ਦੇ ਵਿੱਚ ਸੰਸਦ 'ਚ ਇੱਕ ਇਕੱਠ ਰੱਖਿਆ ਗਿਆ ਸੀਗਾ, ਤਾਂ ਉਸ ਵੇਲੇ ਗੋਲੀ ਗਾਲੀ ਵੀ ਚੱਲੀ ਹੈ, ਕੁਝ ਲੋਕਾਂ ਦੀ ਮੌਤ ਵੀ ਹੋਈ ਹੈ ਦੱਸਦੇ, ਤਾਂ ਉਦੋਂ ਇਹ ਪਾਬੰਦੀ ਜਿਹੜੀ ਆ ਉਹ ਲਾਈ ਗਈ ਸੀਗੀ ਜੀ।
ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ
ਜੀ। ਪ੍ਰੋਗਰਾਮ Khabar Te Nazar ਦੇ ਪਹਿਲੇ ਹਿੱਸੇ ਦੇ ਵਿੱਚ ਆਪਣੇ ਨਾਲ ਜੁੜੇ ਸਨ ਮਿੰਟੂ ਗੁਰਸਰੀਆ ਜੀ, ਜਿਨ੍ਹਾਂ ਦੇ ਨਾਲ ਆਪਾਂ ਕਈ ਅਹਿਮ ਖਬਰਾਂ ਨੂੰ ਲੈ ਕੇ ਚਰਚਾ ਕੀਤੀ ਹੈ। ਵੇਲਾ ਹੋ ਗਿਆ ਇੱਕ ਬ੍ਰੇਕ ਦੇ ਲਈ ਰੁਕਣ ਦਾ। ਬ੍ਰੇਕ ਤੋਂ ਪਾਰ ਖਬਰਾਂ ਹੋਰ ਵੀ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ। ਜੁੜੇ ਰਹੋ Punjabi Radio USA ਦੇ ਨਾਲ। ਜਲਦ ਵਾਪਸੀ ਇੱਕ ਸ਼ਾਰਟ ਬ੍ਰੇਕ ਤੋਂ ਬਾਅਦ।